ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਪਿਆਰੇ ਸਿੰਘੋ, ਪਹਿਚਾਨਿਆ ਕਿ ਨਹੀਂ?
ਹਾਂਜੀ।
ਪਹਿਚਾਨਿਆ? ਚੜ੍ਹਦੀ ਕਲਾ।
ਚੜ੍ਹਦੀ ਕਲਾ। ਮੈਂ ਥੋੜਾ ਜਿਹਾ ਪਛਾਣਿਆ ਵੀ ਆ ਤੇ ਨਹੀਂ ਵੀ।
ਨਹੀਂ ਵੀ ਪਛਾਣਿਆ ਲੱਗਦਾ, ਪਛਾਣਿਆ ਨਹੀਂ ਆ।
ਨਹੀਂ ਨਹੀਂ ਹੈ?
ਨਿਰਵੈਰ ਸਿੰਘ। ਨਿਰਵੈਰ ਸਿੰਘ।
Nirvair Singh.
ਨਹੀਂ ਪਛਾਣਿਆ ਤੁਸੀਂ। ਹੋਰ ਬਾਬਿਓ?
ਠੀਕ ਹੈ, ਵਧੀਆ।
ਕੰਮ ਤੋਂ ਆਉਂਦੇ?
ਹਾਂ, ਪਹਿਲਾਂ ਦਿਹਾੜੀ ਕਰਦਾ ਹਾਂ ਮੈਂ।
ਹਾਂ।
ਤੇ ਹੁਣ ਦਿਹਾੜੀ ਨਹੀਂ, ਹੁਣ ਚੱਲ ਜਾਈਦਾ ਰੋੜੀ ਰਾੜੀ ਕੁੱਟਣ ਚੱਲ ਜਾਈਦਾ।
ਅੱਛਾ, ਰੋੜੀ ਕੁੱਟਣ।
ਆਹ, ਰੋੜੀ ਰਾੜੀ ਕੁੱਟਣ ਚੱਲ ਜਾਈਦਾ।
ਘਰ ਪਰਿਵਾਰ ਵਧੀਆ? ਉਹ ਮੈਂ ਤੁਹਾਨੂੰ ਤਾਂ ਰੋਕਿਆ ਸੀ, ਮੈਂ ਨਾ ਬਾਪੂ ਵਾਸਤੇ ਲਈ ਸੀ ਪੱਗ।
ਪਰਿਵਾਰ। ਅੱਛਾ ਅੱਛਾ।
ਉਹ ਬਾਪੂ ਮੈਨੂੰ ਕਹਿੰਦਾ ਕਹਿੰਦਾ ਕਾਲੀ ਲੈ ਕੇ ਆ ਪਹਿਲੇ।
ਅੱਛਾ।
ਤੇ ਮੈਂ ਨੀਲੀ ਲੈ ਲਈ, ਮੈਂ ਕਿਹਾ ਹੋਰ ਕਿਸੇ ਨੂੰ ਦੇਣੀ ਆ, ਤੁਸੀਂ ਜੇ ਤੁਹਾਨੂੰ ਠੀਕ ਲੱਗੇ ਤਾਂ।
ਅੱਛਾ ਅੱਛਾ। ਅੱਛਾ ਅੱਛਾ।
ਬਾਬਾ ਜੀ, ਨਵੀਂ ਪੱਗ ਜੇ।
ਹਾਂ ਹਾਂ, ਨਹੀਂ ਹਾਂ, ਵਧੀਆ ਬੰਨਾਂਗੇ।
ਠੀਕ ਆ ਜੀ, ਬੰਨ ਲੋਗੇ? ਮੈਂ ਕਿਹਾ ਬਾਪੂ ਨੇ ਕੱਢਣੀਆਂ ਗਾਲਾਂ ਮੈਨੂੰ।
ਨਹੀਂ ਨਹੀਂ, ਵਾਹ।
ਉਹ ਮੁੜ ਕੇ ਉਹਨੂੰ ਮੈਂ ਦੇ ਦਿੱਤੀ, ਉਹਨੇ ਕਹਿਣਾ ਮੈਂ ਤੈਨੂੰ ਕਾਲੀ ਕਹੀ।
ਨਹੀਂ, ਮੈਨੂੰ ਨਾਂ ਦਾ ਤੇ ਤੇਰੇ ਦਾ ਪਤਾ ਤੇ ਮੈਂ ਪਛਾਣ ਵੀ ਹੈਗੀ ਆ, ਤੇ ਥੋੜਾ ਜਿਹਾ ਦੱਸ ਦਿਓ।
ਇਹ ਨਹੀਂ ਹੁਣ ਦੱਸਣਾ, ਇਹ ਨਹੀਂ ਦੱਸਣਾ। ਇਹਦੀ ਪੱਗ ਲੈ ਜਾਓ।
ਨਹੀਂ ਨਹੀਂ। ਅੱਛਾ।
ਤੇ ਇੱਕ ਨਾ ਇੱਥੇ ਇੱਕ ਨੰਬਰ ਕਿੰਨਾ ਇਹ ਬੂਟ ਦਾ?
ਨੰਬਰ ਬੂਟ ਦਾ ਮੇਰਾ ਨਾ ਨੌ ਨੰਬਰ ਆ।
ਨੌ ਨੰਬਰ ਹੈਗੇ ਬੂਟ, ਵੇਖੇ ਭਾਈ ਹੋਣੇ ਆ।
ਮੈਂ ਤਰਲੇ ਲੈਣ ਡਿਆ ਵੀ ਜੋੜਾ ਲੈਣਾ ਹੈ।
ਹੈਂ?
ਤਰਲੇ ਲੈਣ ਡਿਆ ਜੋੜੇ ਨੂੰ ਮੈਂ।
ਤਰਲੇ ਲਿਆਂਦੇ ਸੀ। ਵੇਖ ਲਓ, ਤੁਹਾਡੀ ਗੁਰੂ ਰਾਮਦਾਸ ਪਾਤਸ਼ਾਹ ਨੇ ਸੁਣ ਲਈ ਆ। ਹੈਂ, ਵੇਖ ਲਓ, ਗੁਰੂ ਰਾਮਦਾਸ ਪਾਤਸ਼ਾਹ ਨੇ ਸੁਣ ਲਈ ਏ। ਰਾਮਦਾਸ ਵੇਖ ਲਓ, ਕਹਿੰਦੇ ਮੈਂ ਤਰਲੇ ਲੈ ਰਿਹਾ ਹਾਂ ਜੋੜੇ ਵਾਸਤੇ।
ਹਾਂ, ਤਰਲੇ ਵਾਕੇ ਵਾਕੇ ਤੇ ਲੈਣ ਡਿਆ ਮੈਂ ਨਾ, ਕਿਹਨੂੰ ਆਖਾਂ ਮੈਂ ਵੀ ਜੇ ਮੈਨੂੰ ਪਜਾਮਾ ਕੁੜਤਾ ਲੈ ਦਿਓ ਨਾ।
ਵੇਖ ਲਓ, ਮਹਾਰਾਜ ਨੇ ਆਪੇ ਦੇਤਾ ਹੈ। ਇਹ ਪਜਾਮਾ ਕੁੜਤਾ ਕਿਲਾ ਦੀਏ? ਕਿੱਥੋਂ ਕਿੱਥੋਂ ਮਿਲਦਾ ਇਹ ਦੱਸੋ?
ਹਾਂ, ਉਹ ਸ਼ਹਿਰੋਂ ਤਰਨ ਤਾਰਨ ਮਿਲ ਜੇ।
ਤੇ ਤੁਹਾਡੇ ਕੋਲ ਹੁਣ ਪਜਾਮਾ ਕੁੜਤਾ ਹੈ ਨਹੀਂ? ਅੱਛਾ, ਮਤਲਬ ਹੋਰ ਨਹੀਂ ਹੈਗੇ ਪਜਾਮਾ ਕੁੜਤਾ।
ਹਾਂ, ਤੇ ਹੋਰ ਨਹੀਂ ਹੈਗੇ।
ਤੇ ਦਸਤਾਰਾਂ ਕਿੰਨੀਆਂ ਸੀ ਬਾਪੂ ਜੀ? ਝੂਠ ਨਾ ਬੋਲਿਓ।
ਦਸਤਾਰਾਂ ਮੇਰੇ ਕੋਲ ਦੋ ਆ।
ਦੋ ਆ?
ਦੋ ਦਸਤਾਰਾਂ ਤੇ ਹਾਂ ਹਾਂ, ਤੀਜੀ ਦਸਤਾਰ ਤੁਹਾਂ ਦੇਤੀ ਆ।
ਇੱਕ ਆਹ ਤੇ ਇੱਕ ਦੂਜੀ। ਧੰਨ ਗੁਰੂ ਰਾਮਦਾਸ।
ਵਾਹਿਗੁਰੂ ਝੂਰ ਵਾਹਿਗੁਰੂ ਬਾਬਾ ਜੀ ਝੂਰ।
ਹੈਂ, ਮਤਲਬ ਦਸਤਾਰਾਂ ਵੀ ਬਸ ਦੋ ਹੀ ਆ।
ਹਾਂ, ਦੋ ਦਸਤਾਰਾਂ ਤੇ ਤੀਜੀ ਆ ਮਿਲ ਗਈ ਆ।
ਤੇ ਤੀਜੀ ਮੈਂ ਤੁਹਾਨੂੰ ਦਿੱਤੀ ਆ।
ਤੀਜੀ ਆ, ਤੀਜੀ।
ਤੇ ਬਾਬਾ ਜੀ, ਇੱਕ ਹੋਰ ਲੈ ਲਓ ਫਿਰ ਸਾਡੇ ਕੋਲ, ਇੱਕ ਹੋਰ ਦੇ ਦੇ ਦਸਤਾਰ। ਇਹ ਲਓ, ਇੱਕ ਹੋਰ ਲੈ ਲਓ। ਤੁਹਾਡੇ ਕੋਲ ਹੁਣ ਚਾਰ ਦਸਤਾਰਾਂ ਹੋ ਗਈਆਂ, ਠੀਕ ਆ ਜੀ। ਆ ਵੀ ਦਸਤਾਰ ਜੇ।
ਤੇ ਇਹ ਵੀ ਨੀਲੀ ਜੀ।
ਹਾਂਜੀ, ਕਦੀ ਉਹ ਬੰਨ ਲਈ, ਕਦੀ ਆਹ ਬੰਨ ਲਈ, ਕਦੀ ਆਹ ਬੰਨ ਲਈ, ਠੀਕ ਆ ਜੀ।
ਅੱਛਾ, ਚਲੋ ਠੀਕ, ਚਾਰ ਹੋ ਗਈਆਂ, ਚਾਰ ਹੋ ਗਈਆਂ ਜੀ।
ਹੁਣ ਤੁਹਾਡੇ ਕੋਲ ਚਾਰ ਦਸਤਾਰਾਂ ਹੋ ਗਈਆਂ ਤੇ ਤੁਹਾਡੇ ਕੋਲ ਕੁੜਤਾ ਨਹੀਂ ਹੈਗਾ, ਹੈ ਕੁੜਤਾ ਪਜਾਮਾ ਵੀ ਨਹੀਂ ਹੈਗਾ।
ਨਹੀਂ ਕਰੋ। ਹਾਂਜੀ ਹਾਂਜੀ ਹਾਂਜੀ।
ਧੰਨ ਗੁਰੂ ਰਾਮਦਾਸ। ਦੇਖ ਲਓ ਸਾਡੇ ਸਿੱਖਾਂ ਦੇ ਹਾਲ ਜੇ ਕਿ ਅਸੀਂ ਸਾਡੇ ਕੋਲ, ਸਾਡੇ ਆਪਣਿਆਂ ਕੋਲੋਂ ਕੁੜਤੇ ਪਜਾਮੇ ਨਹੀਂ ਹੈਗੇ।
ਉਹ ਵਾਹਿਗੁਰੂ।
ਹੈਂ, ਹਜ਼ਾਰ ਰੁਪਏ ਦਾ ਤੁਹਾਡਾ ਕੁੜਤਾ ਪਜਾਮਾ ਆਏ ਨਾ ਆਜੂਗਾ ਨਾ?
ਹਾਂਜੀ ਹਾਂਜੀ, ਹਾਂਜੀ, ਵਧੀਆ। ਕੁੜਤਾ ਪਜਾਮਾ ਹੀ ਚਾਹੀਦਾ ਵਾ, ਨਹੀਂ ਕੁਛ ਅੱਛਾ, ਨਹੀਂ, ਤੁਹਾਡਾ ਧੰਨਵਾਦ, ਤੁਹਾਡਾ ਧੰਨਵਾਦ ਮੈਂ ਕਰਦਾ।
ਲਓ ਬਾਬਿਓ, ਆ ਵੀ ਤੁਹਾਡੇ ਗੁਰੂ ਵੱਲੋਂ ਆਏ ਆ, ਅਸੀਂ ਨਹੀਂ ਦਿੱਤੇ ਹੈਗੇ। ਇਹਦਾ ਤੁਸੀਂ ਕੁੜਤਾ ਪਜਾਮਾ ਲੈ ਲਿਓ। ਨਹੀਂ, ਮੇਰਾ ਨਹੀਂ, ਗੁਰੂ ਰਾਮਦਾਸ ਪਾਤਸ਼ਾਹ ਦਾ, ਠੀਕ ਹੈ।
ਤੇ ਪੁੱਤ ਨੰਬਰ ਕਿੰਨਾ ਲਿਖ ਦਿੱਤਾ?
ਨੰਬਰ ਦੀ ਹੁਣ ਬਾਬਾ ਜੀ ਲੋੜ ਨਹੀਂ। ਜਦੋਂ ਤੁਸੀਂ ਜਦੋਂ ਤੁਸੀਂ ਗੁਰੂ ਰਾਮਦਾਸ ਪਾਤਸ਼ਾਹ ਨੂੰ ਯਾਦ ਕੀਤਾ ਨਾ, ਮੇਰੇ ਵਰਗੇ ਆ ਹੀ ਜਾਣੇ ਆ ਬਾਬਾ ਜੀ।
ਨਹੀਂ, ਵੈਸੇ ਹੀ ਕਿਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ। ਹਾਂ, ਤੇ ਤੁਸੀਂ ਬਾਬਾ ਜੀ ਕਿਤੇ ਕਿਤੇ ਘਰੇ ਵੀ ਸਾਡੇ ਫੇਰਾ ਮਾਰੋ।
ਜਿਹਨੇ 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 ਅੱਜ ਮਿਲਾਇਆ, ਉਹਨੇ ਕੱਲ ਵੀ ਮਿਲਾ ਦੇਣਾ। ਤੁਸੀਂ ਉਹਨੂੰ ਉਹਨੂੰ ਯਾਦ ਕਰਿਓ।
ਅੱਛਾ, ਤੇ ਪੁੱਤ ਲਿਖ ਦਿੱਤਾ ਉੱਤੇ ਅੰਮ੍ਰਿਤਸਰ ਅੰਮ੍ਰਿਤਸਰ।
ਹਾਂ, ਲਿਖਤਾ, ਠੀਕ ਹੈ।
ਅੱਛਾ, ਹਾਂ,
ਜਦੋਂ ਮੈਨੂੰ ਮਿਲਣਾ ਹੋਊਗਾ, ਮੇਰੇ ਤੋਂ ਹੋਰ ਵੀ ਵੱਡੇ ਵੱਡੇ ਬੰਦੇ ਆਣਗੇ। ਬਸ ਗੁਰੂ ਰਾਮਦਾਸ ਪਾਤਸ਼ਾਹ ਨੂੰ ਯਾਦ ਕਰਿਓ।
ਨਹੀਂ, ਘਰੇ ਵੀ ਤੁਸੀਂ ਆ ਸਕਦੇ, ਸਾਡੇ ਚਰਨ ਪਾ ਦਿਓ ਘਰੇ।
ਮੈਂ ਕਹਿੰਦਾ ਸਿੰਘੋ, ਤੁਹਾਡਾ ਗੁਰੂ ਬੜਾ ਬੇਅੰਤ ਆ, ਤੁਸੀਂ ਉਹਨੂੰ ਫਰਿਆਦ ਕਰਿਓ, ਫਿਰ ਕੋਈ ਨਾ ਕੋਈ ਤੁਹਾਡੇ ਘਰ ਜ਼ਰੂਰ ਆਊਗਾ ਮੇਰੇ ਮੇਰੇ ਵਰਗਾ ਸਿੰਘ, ਠੀਕ ਹੈ।
ਅੱਛਾ ਅੱਛਾ, ਚਲੋ ਠੀਕ, ਚਲੋ ਠੀਕ ਠੀਕ ਹੈ, ਠੀਕ ਹੈ, ਠੀਕ ਠੀਕ ਹੈ,
ਗੁਰੂ ਰਾਮਦਾਸ ਬੇਅੰਤ ਹੈ, ਤੁਹਾਡੇ ਗੁਰੂ ਰਾਮਦਾਸ ਪਾਤਸ਼ਾਹ ਬੜੇ ਬੇਅੰਤ ਆ, ਤੁਸੀਂ ਯਾਦ ਕਰਿਆ ਕਰੋ।
ਠੀਕ ਹੈ, ਠੀਕ ਹੈ ਪੁੱਤ, ਠੀਕ।
ਚਲੋ ਠੀਕ ਹੈ ਪਿਆਰਿਓ, ਧੰਨਵਾਦ ਜੀ, ਸ਼ੁਕਰਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ।